ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਦੇ ਦਸਵੇਂ ਗੁਰੂ ਸ੍ਰੀ guru gobind singh ji ਚਮਕੌਰ ਦੀ ਗੜ੍ਹੀ ਵਿੱਚੋਂ ਨਿਕਲਣ ਤੋਂ ਬਾਅਦ ਦੀਨੇ ਪਿੰਡ ਵਿੱਚ ਪਹੁੰਚਣ 'ਤੇ ਕਿਹੜੀਆਂ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ, ਉਹ ਅੱਜ ਦੀ ਵੀਡੀਓ ਵਿੱਚ ਦੱਸਾਂਗੇ। ਵੀਡੀਓ ਪੂਰੀ ਜ਼ਰੂਰ ਦੇਖਿਓ। 22 ਦਸੰਬਰ 1704 ਈਸਵੀ ਨੂੰ ਜਦੋਂ 40 ਸਿੰਘਾਂ ਦਾ 10 ਲੱਖ ਮੁਗਲ ਫੌਜ ਨਾਲ ਸਾਹਮਣਾ ਹੋਇਆ, ਤਾਂ ਸਾਰੇ ਦਿਨ ਦੇ ਯੁੱਧ ਵਿੱਚ 35 ਸਿੰਘ ਅਤੇ ਦੋ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਚੁੱਕੇ ਸਨ। ਜਦ ਰਾਤ ਪੈ ਗਈ ਤਾਂ ਗੜ੍ਹੀ ਦੇ ਚੁਫੇਰੇ ਵੈਰੀ ਦਲ ਘੇਰਾ ਪਾਈ ਬੈਠਾ ਸੀ। ਇਹ ਸਾਰੇ ਹਾਲਾਤ ਵਿਚਾਰ ਕੇ ਪੰਜ ਸਿੰਘਾਂ ਨੇ, ਜਿਹੜੇ ਇਸ ਸਮੇਂ ਗੁਰੂ ਜੀ ਕੋਲ ਰਹਿ ਗਏ ਸਨ, ਉਹਨਾਂ ਨੇ ਬੇਨਤੀ ਕੀਤੀ, ਗੁਰੂ ਜੀ, ਹੁਣ ਰਾਤ ਦੇ ਹਨੇਰੇ ਵਿੱਚ ਆਪ ਜੀ ਇੱਥੋਂ ਨਿਕਲ ਜਾਵੋ। ਗੁਰੂ ਜੀ ਨੇ ਪੰਜਾਂ ਸਿੰਘਾਂ ਦੀ ਗੱਲ ਮੰਨ ਕੇ ਆਪਣੀ ਸ਼ਕਲ ਨਾਲ ਮਿਲਦੀ ਜੁਲਦੀ ਸ਼ਕਲ ਵਾਲੇ ਭਾਈ ਸੰਗਤ ਜੀ ਨੂੰ ਕਲਗੀ ਦੇ ਕੇ ਆਪਣੀ ਪੁਸ਼ਾਕ ਪਹਿਨਾ ਕੇ ਗੜ੍ਹੀ ਦੀ ਮਮਟੀ ਵਿੱਚ ਬੈਠਣ ਦਾ ਇਸ਼ਾਰਾ ਕੀਤਾ, ਤਾਂ ਜੋ ਮੁਗਲਾਂ ਨੂੰ ਉਹਨਾਂ ਦਾ ਗੜ੍ਹੀ ਵਿੱਚ ਹੋਣ ਦਾ ਭੁਲੇਖਾ ਬਣਿਆ ਰਵੇ। ਗੁਰੂ ਜੀ ਤਿੰਨ ਸਿੰਘ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਅਤੇ ਭਾਈ ਮਾਨ ਸਿੰਘ ਲੈ ਕੇ ਗੜ੍ਹੀ ਦੇ ਪਿਛਲੇ ਪਾਸੇ ਦੀ ਛੋਟੀ ਬਾਰੀ ਤੋਂ ਰਾਤ ਦੇ ਹਨੇਰੇ ਵਿੱਚੋਂ ਬਾਹਰ ਨਿਕਲ ਗਏ। ਬਾਹਰ ਨਿਕਲ ਕੇ ਆਪ ਜੀ ਨੇ ਆਪਣੇ ਸਾਥੀ ਤਿੰਨ ਸਿੰਘਾਂ ਨੂੰ ਕਿਹਾ, ਇਹ ਤਾਰਾ ਵੇਖ ਲਵੋ, ਜੇਕਰ ਆਪਸ ਵਿੱਚ ਵਿਛੜ ਕੇ ਰਾਹ ਭੁੱਲ ਜਾਵੋ ਤਾਂ ਇਸ ਤਾਰੇ ਦੀ ਸੇਧ ਉੱਤੇ ਤੁਰ ਆਉਣਾ। ਸਿੰਘਾਂ ਨੂੰ ਇਸ ਤਰ੍ਹਾਂ ਸਾਵਧਾਨ ਕਰਕੇ ਆਪ ਜੀ ਨੇ ਕਮਰ ਕੱਸਾ ਕੀਤਾ ਅਤੇ ਅਰਦਾਸ ਕਰਕੇ ਬਾਹਰ ਨਿਕਲੇ। ਗੜ੍ਹੀ ਤੋਂ ਬਾਹਰ ਜਾ ਕੇ ਗੁਰੂ ਜੀ ਨੇ ਤਿੰਨ ਵਾਰੀ ਤਾੜੀ ਮਾਰ ਕੇ ਉੱਚੀ ਆਵਾਜ਼ ਵਿੱਚ ਆਖਿਆ ਕਿ ਸਿੱਖਾਂ ਦਾ ਗੁਰੂ ਜਾ ਰਿਹਾ ਹੈ, ਜੇ ਕਿਸੇ ਵਿੱਚ ਹਿੰਮਤ ਹੋਵੇ ਤਾਂ ਰੋਕ ਲਵੇ। ਆਵਾਜ਼ ਸੁਣ ਕੇ ਰਾਤ ਦੇ ਹਨੇਰੇ ਵਿੱਚ ਜਿਹੜਾ ਵੀ ਤੁਰਕ ਸਾਹਮਣੇ ਹੋਇਆ, ਉਸ ਨੂੰ ਮੌਤ ਦੇ ਘਾਟ ਉਤਾਰ ਕੇ ਆਪ ਜੀ ਅੱਗੇ ਨਿਕਲ ਗਏ। ਇਸ ਲੜਾਈ ਵਿੱਚ ਆਪ ਜੀ ਦੇ ਨਾਲ ਜਿਹੜੇ ਤਿੰਨ ਸਿੰਘ ਸਨ, ਉਹ ਵੀ ਵਿਛੜ ਗਏ। guru gobind singh ji Mughal ਫੌਜ ਦੇ ਘੇਰੇ ਵਿੱਚੋਂ ਨਿਕਲ ਕੇ ਮਾਛੀਵਾੜੇ ਨੂੰ ਚੱਲ ਪਏ। ਰਾਤ ਹਨੇਰੀ ਸੀ, ਰਾਹ ਦਿਖਾਈ ਨਹੀਂ ਸੀ ਦਿੰਦਾ ਤੇ ਹਰ ਪਾਸੇ ਕੰਡਿਆਲੀਆਂ ਝਾੜੀਆਂ ਹੀ ਸਨ। ਸਾਰਾ ਇਲਾਕਾ ਹੀ ਮੁਸਲਮਾਨਾਂ ਦੀ ਜੰਗੀਰ ਸੀ। ਇਸ ਇਲਾਕੇ ਦੇ ਪਿੰਡਾਂ ਵਿੱਚੋਂ ਲੰਘਣਾ ਵੀ ਖਤਰੇ ਤੋਂ ਖਾਲੀ ਨਹੀਂ ਸੀ, ਕਿਉਂਕਿ ਗੁਰੂ ਜੀ ਨੂੰ ਫੜਨ ਲਈ ਮੁਗਲ ਸਿਪਾਹੀ ਹਰ ਥਾਂ ਘੁੰਮ ਰਹੇ ਸਨ। ਸਵੇਰ ਹੁੰਦਿਆਂ ਗੁਰੂ ਜੀ ਕੀੜੀ ਪਿੰਡ ਕੋਲ ਪਹੁੰਚੇ। ਉੱਥੇ ਅਲਫੂ ਤੇ ਗਾਮੂ ਨਾਂ ਦੇ ਦੋ ਗੁੱਜਰਾਂ ਨੇ ਪਛਾਣ ਲਿਆ ਤਾਂ ਉਹਨਾਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਤੇ ਗੁਰੂ ਜੀ ਨੇ ਉਹਨਾਂ ਨੂੰ ਚੁੱਪ ਰਹਿਣ ਲਈ ਕਿਹਾ, ਪਰ ਉਹ ਨਾ ਟਲੇ।
ਗੁਰੂ ਜੀ ਨੇ ਇੱਕੋ ਵਾਰ ਨਾਲ ਦੋਨਾਂ ਨੂੰ ਝਟਕਾ ਦਿੱਤਾ। ਗੁਰੂ ਜੀ ਰਾਤ ਭਰ ਚੱਲਦੇ ਹੀ ਗਏ, ਜਦੋਂ ਤੱਕ ਆਪ ਜੀ ਨੂੰ ਮਾਛੀਵਾੜਾ ਪਿੰਡ ਦਿਖਾਈ ਨਹੀਂ ਦਿੱਤਾ। ਹੁਣ ਆਪ ਜੀ ਵੈਰੀ ਫੌਜ ਤੋਂ ਦੂਰ ਪਿੰਡ ਦੇ ਬਾਹਰ ਇੱਕ ਬਗੀਚੇ ਵਿੱਚ ਸੀ। ਇਹ ਬਾਗ ਗੁਲਾਬੇ ਮਸੰਦ ਦਾ ਸੀ। ਇਸ ਬਾਗ ਵਿੱਚ ਇੱਕ ਰਹਿਟ ਵਾਲਾ ਖੂਹ ਸੀ, ਜਿਸ ਨੂੰ ਅੰਮ੍ਰਿਤ ਵੇਲੇ ਬਗੀਚੇ ਦਾ ਮਾਲੀ ਚਲਾ ਰਿਹਾ ਸੀ। ਗੁਰੂ ਜੀ ਨੇ ਖੂਹ 'ਚ ਇੱਕ ਟਿੰਡ ਖੋਲ੍ਹ ਕੇ ਜਲ ਛਕਿਆ ਤੇ ਸਿਰਹਾਣੇ ਹੇਠਾਂ ਟਿੰਡ ਰੱਖ ਕੇ ਉੱਪਰ ਕਮਰ ਕੱਸਾ ਵਾਲਾ ਕੱਪੜਾ ਤਾਣ ਕੇ ਪੋਹ ਦੀ ਕੜਕਦੀ ਸਰਦੀ ਵਿੱਚ ਆਰਾਮ ਕਰਨ ਲੱਗੇ। ਮਾਲੀ ਨੇ ਗੁਰੂ ਜੀ ਨੂੰ ਪਹਿਚਾਣ ਲਿਆ। ਮਾਲੀ ਆਪਣੇ ਮਾਲਕ ਗੁਲਾਬੇ ਮਸੰਦ ਨੂੰ ਸੂਚਿਤ ਕਰਨ ਲਈ ਚਲਿਆ ਗਿਆ ਕਿ ਤੁਹਾਡੇ ਬਗੀਚੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਧਾਰੇ ਹਨ। ਇੰਨੇ ਵਿੱਚ ਵਿਛੜੇ ਹੋਏ ਸਿੰਘ ਵੀ ਗੁਰੂ ਜੀ ਦੀ ਖੋਜ ਕਰਦੇ ਹੋਏ ਉੱਥੇ ਪਹੁੰਚ ਗਏ। ਗੁਲਾਬਾ ਮਸੰਦ ਸੂਚਨਾ ਪਾਉਂਦੇ ਹੀ ਗੁਰੂ ਜੀ ਕੋਲ ਪਹੁੰਚ ਗਿਆ। ਉਹ ਸਾਰਿਆਂ ਨੂੰ ਆਪਣੇ ਘਰ ਲੈ ਗਿਆ ਅਤੇ ਗੁਰੂ ਜੀ ਦਾ ਸ਼ਾਨਦਾਰ ਸਵਾਗਤ ਕੀਤਾ। ਪਰ ਮੁਗਲ ਪ੍ਰਸ਼ਾਸਨ ਵੱਲੋਂ ਭੈ-ਭੀਤ ਵੀ ਹੋ ਰਿਹਾ ਸੀ ਕਿ ਮੁਗਲਾਂ ਨੂੰ ਕਿਤੇ ਭਿਣਕ ਨਾ ਲੱਗ ਜਾਵੇ ਕਿ ਗੁਰੂ ਜੀ ਮੇਰੇ ਕੋਲ ਪਧਾਰੇ ਹਨ। ਅੰਤ ਉਸਨੇ ਗੁਰੂ ਜੀ ਤੇ ਸਿੰਘਾਂ ਨੂੰ ਘਰ ਦੇ ਤਹਿਖਾਨੇ ਵਿੱਚ ਨਿਵਾਸ ਕਰਵਾਇਆ ਅਤੇ ਸਰਦਾਂ ਵੱਲੋਂ ਸੇਵਾ ਵਿੱਚ ਜੁਟ ਗਿਆ। ਇਸ ਪਿੰਡ ਵਿੱਚ ਗੁਰੂ ਜੀ ਦੇ ਦੋ ਮੁਸਲਮਾਨ ਸੇਵਕ ਗਨੀ ਖਾਨ ਤੇ ਨਬੀ ਖਾਨ ਰਹਿੰਦੇ ਸਨ। ਇਹ ਸੇਵਕ ਘੋੜਿਆਂ ਦਾ ਵਪਾਰ ਕਰਦੇ ਸਨ। ਉਹਨਾਂ ਨੇ ਗੁਰੂ ਜੀ ਨੂੰ ਕਈ ਵਾਰ ਘੋੜੇ ਵੇਚੇ ਸਨ ਅਤੇ ਅਕਸਰ ਗੁਰੂ ਜੀ ਨਾਲ ਮਿਲਦੇ ਰਹਿੰਦੇ ਸਨ। ਜਦੋਂ ਮੁਗਲ ਸੈਨਾ ਨੇ ਪਿੰਡ-ਪਿੰਡ ਵਿੱਚ ਤਲਾਸ਼ੀ ਅਭਿਆਨ ਚਲਾਇਆ ਤਾਂ ਗੁਲਾਬੇ ਮਸੰਦ ਨੂੰ ਚਿੰਤਾ ਹੋਈ। ਗੁਰੂ ਜੀ ਉਸ ਨੂੰ ਕਿਸੇ ਮੁਸੀਬਤ ਵਿੱਚ ਨਹੀਂ ਪਾਉਣਾ ਚਾਹੁੰਦੇ ਸਨ। ਇਸ ਲਈ ਉਹਨਾਂ ਨੇ ਗਨੀ ਖਾਨ ਤੇ ਨਬੀ ਖਾਨ ਨੂੰ ਸੱਦਾ ਭੇਜਿਆ। ਇਨ੍ਹਾਂ ਦੋਨਾਂ ਭਰਾਵਾਂ ਨੇ ਗੁਰੂ ਜੀ ਨੂੰ ਸੰਕਟ ਦੀ ਘੜੀ ਵਿੱਚ ਹਰ ਪ੍ਰਕਾਰ ਦੀ ਸਹਾਇਤਾ ਦੇਣ ਦਾ ਭਰੋਸਾ ਦਿੱਤਾ ਅਤੇ ਆਪਣੀਆਂ ਸੇਵਾਵਾਂ ਅਰਪਿਤ ਕੀਤੀਆਂ। ਸਾਰਿਆਂ ਨੇ ਮਿਲ ਕੇ ਇੱਕ ਯੋਜਨਾ ਬਣਾਈ। ਯੋਜਨਾ ਅਨੁਸਾਰ ਗੁਰੂ ਜੀ ਨੂੰ ਕਿਸੇ ਸੁਰੱਖਿਅਤ ਸਥਾਨ 'ਤੇ ਲੈ ਚੱਲਣ ਦੇ ਕਾਰਜ ਵਿੱਚ ਜੁਟ ਗਏ। ਉਹਨਾਂ ਦਿਨਾਂ ਵਿੱਚ ਉੱਚ ਦੇ ਪੀਰ ਮੁਸਲਮਾਨਾਂ ਵਿੱਚ ਬਹੁਤ ਪ੍ਰਸਿੱਧੀ ਸੀ। ਇਹ ਮੁਸਲਮਾਨ ਸੂਫੀ ਫ਼ਕੀਰ ਲੰਮੀ ਦਾੜ੍ਹੀ ਅਤੇ ਕੇਸ ਰੱਖਦੇ ਸਨ, ਪਰ ਕੇਸਾਂ ਦਾ ਜੂੜਾ ਨਹੀਂ ਕਰਦੇ ਸਨ, ਬਲਕਿ ਉਹਨਾਂ ਨੂੰ ਖੁੱਲ੍ਹੇ ਜਟਾਵਾਂ ਦੇ ਰੂਪ ਵਿੱਚ ਰੱਖ ਕੇ ਉੱਤੋਂ ਪਗੜੀ ਬੰਨ੍ਹਦੇ ਸਨ ਅਤੇ ਨੀਲੇ ਬਸਤਰ ਧਾਰਨ ਕਰਦੇ ਸਨ।
ਅਕਸਰ ਆਪਣੇ ਮੁਰੀਦਾਂ ਨਾਲ ਮਿਲਣ ਅਤੇ ਲੋਕਾਂ ਤੋਂ ਭੇਟਾਵਾਂ ਲੈਣ ਪਿੰਡਾਂ-ਪਿੰਡਾਂ ਵਿੱਚ ਘੁੰਮਣ ਲਈ ਨਿਕਲਿਆ ਕਰਦੇ ਸਨ। ਗੁਰੂ ਜੀ ਨੂੰ ਉੱਚ ਦੇ ਪੀਰ ਦੀ ਤਰ੍ਹਾਂ ਭੇਸ ਸ਼ਿੰਗਾਰ ਧਾਰਨ ਕਰਵਾ ਦਿੱਤਾ ਗਿਆ ਅਤੇ ਉਹਨਾਂ ਨੂੰ ਉਸ ਪ੍ਰਕਾਰ ਹੀ ਪਲੰਘ ਉੱਤੇ ਬਿਠਾ ਕੇ ਮਾਛੀਵਾੜੇ ਤੋਂ ਦੂਰ ਕਿਤੇ ਸੁਰੱਖਿਅਤ ਸਥਾਨ ਲਈ ਚੱਲ ਪਏ। ਗੁਰੂ ਜੀ ਦੇ ਪਲੰਘ ਨੂੰ ਅੱਗੋਂ ਗਨੀ ਖਾਨ ਤੇ ਨਬੀ ਖਾਨ ਨੇ ਚੁੱਕਿਆ ਅਤੇ ਪਿੱਛੋਂ ਭਾਈ ਧਰਮ ਸਿੰਘ ਅਤੇ ਭਾਈ ਮਾਨ ਸਿੰਘ ਜੀ ਨੇ ਚੁੱਕ ਲਿਆ ਅਤੇ ਭਾਈ ਦਇਆ ਸਿੰਘ ਨੂੰ ਹੱਥ ਵਿੱਚ ਮੋਰ ਪੰਖ ਦਾ ਚਵਰ ਸਮਾ ਦਿੱਤਾ ਗਿਆ, ਜੋ ਉਹ ਗੁਰੂ ਜੀ ਦੇ ਉੱਤੇ ਝੁਲਾਉਣ ਲੱਗਾ। ਇੰਜ ਗੁਰੂ ਜੀ uch da peer ਬਣ ਕੇ ਮਾਛੀਵਾੜੇ ਤੋਂ ਚੱਲ ਪਏ। ਰਸਤੇ ਵਿੱਚ ਲੋਕਾਂ ਨੂੰ ਦੱਸਦੇ ਗਏ ਕਿ ਪਲੰਘ ਉੱਤੇ ਉੱਚ ਦੇ ਪੀਰ ਬਿਰਾਜਮਾਨ ਹਨ। ਮਾਛੀਵਾੜੇ ਤੋਂ ਚੱਲ ਕੇ 12 ਕੁ ਮੀਲ ਦੀ ਵਿੱਥ 'ਤੇ ਘੁੰਗਰਾਲੀ ਪਹੁੰਚੇ। ਰਾਤ ਵਿਸਰਾਮ ਕੀਤਾ ਤੇ ਅਗਲੇ ਦਿਨ ਇੱਥੋਂ 13 ਕੁ ਮੀਲ ਦੀ ਵਿੱਥ 'ਤੇ ਪਿੰਡ ਲੱਲ ਪਹੁੰਚੇ। ਇੱਥੇ ਪਿੰਡ ਬਾਹਰ ਇੱਕ ਤਲਾਅ ਦੇ ਕੰਢੇ ਬੋਹੜ ਹੇਠਾਂ ਆਰਾਮ ਕੀਤਾ। ਇੱਥੇ ਮੁਗਲ ਫੌਜ ਨੇ ਰੋਕ ਲਿਆ ਅਤੇ ਇਹ ਜਾਣਨਾ ਚਾਹਿਆ ਕਿ ਉੱਚ ਦੇ ਪੀਰ ਦੇ ਰੂਪ ਵਿੱਚ kidhre guru gobind singh ji ਤਾਂ ਨਹੀਂ। ਗੁਰੂ ਜੀ ਨੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ, ਜਿਸ ਦਾ ਜਵਾਬ ਗੁਰੂ ਜੀ ਨੇ ਫਾਰਸੀ ਭਾਸ਼ਾ ਵਿੱਚ ਦਿੱਤਾ, ਪਰ ਅਧਿਕਾਰੀ ਦੁਵਿਧਾ ਵਿੱਚ ਸਨ। ਇੱਕ ਤਰਫ uch da peer, ਦੂਜੇ ਪਾਸੇ ਗੁਰੂ ਜੀ ਦਾ ਬਚ ਕੇ ਨਿਕਲ ਜਾਣਾ ਉਹਨਾਂ ਦੀ ਨੌਕਰੀ ਨੂੰ ਸੰਕਟ ਵਿੱਚ ਪਾ ਸਕਦਾ ਸੀ। ਉਹਨਾਂ ਨੇ ਪ੍ਰਸਤਾਵ ਰੱਖਿਆ ਕਿ ਤੁਸੀਂ ਸਾਰੇ ਇੱਥੇ ਭੋਜਨ ਕਰੋ, ਤਾਂ ਜਵਾਬ ਵਿੱਚ ਗੁਰੂ ਜੀ ਨੇ ਕਿਹਾ ਕਿ ਮੈਂ ਚਿੱਲਾ ਲਿਆ ਹੋਇਆ ਹੈ, ਭਾਵ ਕਿ ਮੈਂ ਉਪਵਾਸ ਰੱਖਿਆ ਹੋਇਆ ਹੈ, ਪਰ ਮੇਰੇ ਮੁਰੀਦ ਤੁਹਾਡੇ ਨਾਲ ਭੋਜਨ ਕਰਨਗੇ। ਅਜਿਹਾ ਹੀ ਕੀਤਾ ਗਿਆ। ਜਦੋਂ ਭੋਜਨ ਕਰਨ ਲੱਗੇ ਤਾਂ ਭਾਈ ਦਇਆ ਸਿੰਘ ਜੀ ਨੇ ਗੁਰੂ ਆਗਿਆ ਅਨੁਸਾਰ ਆਪਣੀ ਲਘੂ ਕਿਰਪਾਨ ਭੋਜਨ ਪੁਲਾਓ ਵਿੱਚ ਪਾ ਕੇ ਗੁਰੂ ਮੰਤਰ ਉਚਾਰਨ ਕੀਤਾ, ਤਬ ਪ੍ਰਸਾਦ ਭਰਮ ਕਾ ਨਾਸ, ਅਤੇ ਫਿਰ ਖੁਸ਼ੀ ਨਾਲ ਭੋਜਨ ਕਰ ਲਿਆ। ਚੱਲਦੇ ਸਮੇਂ ਥਾਲੀ ਵਿੱਚੋਂ ਕੁਝ ਅੰਸ਼ ਰੁਮਾਲ ਵਿੱਚ ਬੰਨ੍ਹ ਲਿਆ। ਇਸ ਵਿੱਚ ਮੁਗਲ ਅਧਿਕਾਰੀ ਨੇ ਨਜ਼ਦੀਕ ਦੇ ਪਿੰਡ ਸਲੋਹਪੁਰ ਦੇ ਕਾਜ਼ੀ ਪੀਰ ਮੁਹੰਮਦ ਨੂੰ ਗੁਰੂ ਜੀ ਦੀ ਪਹਿਚਾਣ ਕਰਨ ਲਈ ਸੱਦ ਲਿਆ। ਇਹ ਕਾਜ਼ੀ ਸਾਹਿਬ ਗੁਰੂ ਜੀ ਨੂੰ ਬਚਪਨ ਵਿੱਚ ਫਾਰਸੀ ਭਾਸ਼ਾ ਦੀ ਪੜ੍ਹਾਈ ਕਰਾਉਂਦੇ ਰਹੇ ਸਨ। ਜਦੋਂ ਕਾਜ਼ੀ ਸਾਹਿਬ ਨੇ ਗੁਰੂ ਜੀ ਨੂੰ ਪਛਾਣਿਆ ਤਾਂ ਉਸਨੇ ਦੋਹਰੇ ਅਰਥਾਂ ਵਾਲੀ ਭਾਸ਼ਾ ਵਿੱਚ ਕਿਹਾ ਕਿ ਹਾਂ, ਮੈਂ ਇਹਨਾਂ ਨੂੰ ਜਾਣਦਾ ਹਾਂ, ਇਹ ਮੇਰੇ ਵੀ ਪੀਰ ਹਨ, ਇਹਨਾਂ ਨੂੰ ਜਾਣ ਦਿਓ। ਇਸ ਪ੍ਰਕਾਰ ਗੁਰੂ ਜੀ ਕਠਿਨ ਪਰਿਸਥਿਤੀਆਂ ਨਾਲ ਸਹਿਜ ਹੀ ਨਿਕਲ ਗਏ। ਉਸ ਤੋਂ ਬਾਅਦ ਗੁਰੂ ਜੀ ਲੱਲ ਤੋਂ ਚੱਲ ਕੇ ਪਿੰਡ ਕਟਾਣੇ ਪਹੁੰਚੇ। ਇੱਥੇ ਗੁਰਦੁਆਰਾ ਕਟਾਣਾ ਸਾਹਿਬ ਹੈ। ਫਿਰ ਆਲਮਗੀਰ ਪਹੁੰਚੇ।
ਆਲਮਗੀਰ ਪਿੰਡ ਦੇ ਨੌਦਾ ਸਿੰਘ ਨੇ ਆਪ ਜੀ ਨੂੰ ਇੱਕ ਘੋੜਾ ਭੇਂਟ ਕੀਤਾ। ਆਪ ਜੀ ਨੇ ਪਾਲਕੀ ਤਿਆਗ ਦਿੱਤੀ ਤੇ ਅੱਗੇ ਘੋੜੇ ਦੀ ਸਵਾਰੀ ਕੀਤੀ। ਪਿੰਡ ਤੋਂ 1 ਕਿਲੋਮੀਟਰ ਬਾਹਰ ਆਪ ਜੀ ਦੇ ਠਹਿਰਨ ਦਾ ਅਸਥਾਨ ਸੀ, ਜਿੱਥੇ ਹੁਣ ਮੰਜੀ ਸਾਹਿਬ ਆਲਮਗੀਰ ਨਾਂ ਦਾ ਇੱਕ ਬਹੁਤ ਸੁੰਦਰ ਗੁਰਦੁਆਰਾ ਮੌਜੂਦ ਹੈ। ਆਲਮਗੀਰ ਤੋਂ ਪਿੰਡ ਹੇਹਰ ਆਏ। ਉੱਥੇ ਉਦਾਸੀਨ ਮਹੰਤ ਕਿਰਪਾਲ ਦਾਸ ਦਾ ਡੇਰਾ ਸੀ, ਜਿਨ੍ਹਾਂ ਨੇ ਭੰਗਾਣੀ ਦੇ ਜੰਗ ਵਿੱਚ ਆਪਣੇ ਮੋਟੇ ਸੋਟੇ ਨਾਲ ਹੀ ਫੌਜੀ ਸਰਦਾਰ ਹਯਾਤ ਖਾਨ ਨੂੰ ਮਾਰ ਸੁੱਟਿਆ ਸੀ। ਹੁਣ ਉਸ ਦੀ ਥਾਂ ਉੱਤੇ ਉਸ ਦਾ ਇੱਕ ਚੇਲਾ ਮਹੰਤ ਸੀ। ਪਹਿਲਾਂ ਉਸਨੇ ਬੜੇ ਸਤਿਕਾਰ ਨਾਲ ਸਵਾਗਤ ਕੀਤਾ, ਪਰ ਜਦੋਂ ਪਤਾ ਲੱਗਾ ਕਿ ਮੁਗਲ ਫੌਜ ਗੁਰੂ ਜੀ ਦੀ ਭਾਲ ਕਰ ਰਹੀ ਹੈ ਤਾਂ ਉਹ ਘਬਰਾ ਗਿਆ। ਇੱਥੇ ਆਪ ਜੀ ਨੇ ਭਾਈ ਗਣੀ ਖਾਨ ਤੇ ਨਬੀ ਖਾਨ ਨੂੰ ਆਦਰ ਸਤਿਕਾਰ ਨਾਲ ਵਿਦਾ ਕੀਤਾ ਅਤੇ ਇੱਕ ਯਾਦਗਾਰੀ ਪੱਤਰ ਲਿਖ ਕੇ ਦੇ ਦਿੱਤਾ, ਜਿਸ ਵਿੱਚ ਉਹਨਾਂ ਦੀ ਵਡਮੁੱਲੀ ਸੇਵਾ ਦਾ ਜ਼ਿਕਰ ਕਰਕੇ ਖਾਲਸਾ ਪੰਥ ਨੂੰ ਉਹਨਾਂ ਦਾ ਆਦਰ ਕਰਨ ਦਾ ਹੁਕਮ ਕੀਤਾ। ਅਗਲੇ ਦਿਨ ਸਵੇਰੇ ਹੀ ਗੁਰੂ ਜੀ ਹੇਹਰ ਤੋਂ ਚੱਲ ਕੇ ਪਿੰਡ ਸ਼ੀਲੋਆਣੀ ਤਹਿਸੀਲ ਜਗਰਾਵਾਂ ਪਹੁੰਚੇ। ਉੱਥੇ ਰਾਏਕੋਟ ਜੱਟਪੁਰੇ ਦਾ ਚੌਧਰੀ ਰਾਏ ਕਲਾਂ ਆਇਆ ਹੋਇਆ ਸੀ। ਉਹ ਬੜੇ ਆਦਰ ਸਤਿਕਾਰ ਨਾਲ ਗੁਰੂ ਜੀ ਨੂੰ ਜੱਟਪੁਰੇ ਲੈ ਆਇਆ। ਉੱਥੇ ਆਪਣੇ ਮਕਾਨ ਵਿੱਚ ਠਹਿਰਨ ਦਾ ਪ੍ਰਬੰਧ ਕੀਤਾ। ਗੁਰੂ ਜੀ ਦੀਆਂ ਮੁਸੀਬਤਾਂ ਤੇ ਕਸ਼ਟਾਂ ਦਾ ਬਿਆਨ ਸੁਣ ਕੇ ਰਾਏ ਕਲਾਂ ਦੇ ਅੱਥਰੂ ਕਿਰਨ ਲੱਗੇ ਅਤੇ ਜ਼ਾਲਮਾਂ ਨੂੰ ਬਦ ਅਸੀਸਾਂ ਤੇ ਲਾਹਨਤਾਂ ਪਾਉਣ ਲੱਗਾ। ਉਸਨੇ ਬੇਨਤੀ ਕੀਤੀ ਕਿ ਮੈਂ ਹਰ ਪ੍ਰਕਾਰ ਦੀ ਸੇਵਾ ਲਈ ਹਾਜ਼ਰ ਹਾਂ, ਕੋਈ ਸੇਵਾ ਬਖਸ਼ੋ। ਗੁਰੂ ਜੀ ਨੇ ਰਾਏ ਕਲਾਂ ਨੂੰ ਕਿਹਾ ਕਿ ਕਿਸੇ ਸਿਆਣੇ ਆਦਮੀ ਨੂੰ ਸਰਹੰਦ ਭੇਜੋ, ਜੋ ਪਤਾ ਲਿਆਵੇ ਕਿ ਸਰਸਾ ਪਾਰ ਕਰਨ ਸਮੇਂ ਵਿਛੜੇ ਬਹੀਰ ਵਿੱਚੋਂ ਕੋਈ ਪਕੜਿਆ ਤਾਂ ਨਹੀਂ ਗਿਆ। ਚੌਧਰੀ ਨੇ ਮਾਹੀ ਨਾਮ ਦੇ ਇੱਕ ਆਦਮੀ ਨੂੰ ਸਰਹੰਦ ਭੇਜਿਆ। ਉੱਥੋਂ ਸਰਹੰਦ ਲਗਭਗ 70 ਕਿਲੋਮੀਟਰ ਦੂਰ ਸੀ। ਮਾਹੀ ਅਗਲੇ ਦਿਨ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀ ਸ਼ਹੀਦੀ ਦੀ ਖ਼ਬਰ ਲੈ ਕੇ ਆ ਪਹੁੰਚਿਆ। ਉਸਨੇ ਰੋ-ਰੋ ਕੇ ਸਾਰੇ ਹਾਲਾਤ ਵਰਣਨ ਕੀਤੇ ਕਿ ਕਿਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ। ਸੁਣਨ ਵਾਲਿਆਂ ਦੇ ਅੱਥਰੂ ਰੋਕਿਆਂ ਵੀ ਨਹੀਂ ਸਨ ਰੁਕਦੇ, ਪਰ ਗੁਰੂ ਜੀ ਅਡੋਲ ਬੈਠੇ ਸਨ। ਜਦ ਮਾਹੀ ਸਾਰਾ ਹਾਲ ਸੁਣਾ ਚੁੱਕਾ ਸੀ ਤਾਂ ਗੁਰੂ ਜੀ ਨੇ ਅਕਾਲ ਪੁਰਖ ਦਾ ਧੰਨਵਾਦ ਕੀਤਾ ਕਿ ਉਸਨੇ ਸਾਹਿਬਜ਼ਾਦਿਆਂ ਨੂੰ ਇੰਨੀ ਦ੍ਰਿੜਤਾ ਬਖਸ਼ੀ ਕਿ ਉਹ ਭਿਆਨਕ ਤਸੀਹੇ ਵੀ ਹੱਸ-ਹੱਸ ਕੇ ਜਰ ਗਏ ਅਤੇ ਧਰਮ ਦੀ ਖਾਤਰ ਜਾਨਾਂ ਵਾਰ ਗਏ। ਉਸ ਸਮੇਂ ਗੁਰੂ ਜੀ ਨੇ ਆਪਣੇ ਹੱਥ ਵਿੱਚ ਫੜੇ ਹੋਏ ਤੀਰ ਦੀ ਨੋਕ ਨਾਲ ਇੱਕ ਛੋਟੇ ਜਿਹੇ ਬੂਟੇ ਨੂੰ ਜੜ੍ਹ ਤੋਂ ਉਖਾੜਦੇ ਹੋਏ ਕਿਹਾ, ਜਿਵੇਂ ਮੈਂ ਇਹ ਬੂਟਾ ਜੜ੍ਹ ਤੋਂ ਉਖਾੜਿਆ, ਇੰਝ ਹੀ ਮੁਗਲਾਂ ਦੀਆਂ ਜੜ੍ਹਾਂ ਵੀ ਉਖਾੜੀਆਂ ਜਾਣਗੀਆਂ।
ਉਸ ਤੋਂ ਬਾਅਦ ਗੁਰੂ ਜੀ ਅਗਲੇ ਦਿਨ ਰਾਏ ਕਲਾਂ ਕੋਲੋਂ ਵਿਦਾ ਹੋਏ। ਉਸਨੇ ਵਧੀਆ ਘੋੜੇ ਤੇ ਸ਼ਸਤਰ ਬਸਤਰ ਭੇਟ ਕੀਤੇ। ਗੁਰੂ ਜੀ ਨੇ ਵੀ ਉਸ ਦੇ ਪਿਆਰ ਤੇ ਸੇਵਾ ਦੀ ਕਦਰ ਕਰਦਿਆਂ ਇੱਕ ਤਲਵਾਰ ਉਸ ਨੂੰ ਯਾਦਗਾਰ ਵਜੋਂ ਦਿੱਤੀ। ਜੱਟਪੁਰੇ ਤੋਂ ਚੱਲ ਕੇ ਗੁਰੂ ਜੀ ਦੀਨੇ ਪਿੰਡ ਪਹੁੰਚੇ। ਉੱਥੇ ਚੌਧਰੀ ਲਖਮੀਰ, ਸਮੀਰ ਤੇ ਤਖਤਮੱਲ ਨੇ ਆਪ ਜੀ ਦਾ ਨਿੱਘਾ ਸਵਾਗਤ ਕੀਤਾ ਅਤੇ ਆਪਣੇ ਚੁਬਾਰੇ ਵਿੱਚ ਗੁਰੂ ਜੀ ਨੂੰ ਸ਼ਰਨ ਦਿੱਤੀ। ਇਹ ਤਿੰਨੇ ਭਰਾ ਭਾਈ ਜੋਧ ਰਾਏ ਦੇ ਪੋਤਰੇ ਸਨ, ਜਿਸ ਨੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਤੋਂ ਸਿੱਖੀ ਧਾਰਨ ਕੀਤੀ ਸੀ ਅਤੇ ਆਪਣੀ ਫੌਜ ਸਮੇਤ ਗੁਰੂਸਰ ਦੀ ਜੰਗ ਵਿੱਚ ਹਿੱਸਾ ਲਿਆ ਸੀ ਤੇ ਬਹਾਦਰੀ ਦੇ ਜੌਹਰ ਦਿਖਾਏ ਸਨ। ਜਿਉਂ-ਜਿਉਂ ਸਿੱਖਾਂ ਨੂੰ ਗੁਰੂ ਜੀ ਦੇ ਦੀਨੇ ਪਿੰਡ ਵਿੱਚ ਆਉਣ ਦਾ ਪਤਾ ਲੱਗਦਾ ਗਿਆ, ਉਹ ਰੋਜ਼ ਦਰਸ਼ਨਾਂ ਨੂੰ ਆਉਣ ਲੱਗ ਪਏ। ਚੰਗੀਆਂ ਰੌਣਕਾਂ ਲੱਗਣ ਲੱਗ ਪਈਆਂ। ਗੁਰੂ ਜੀ ਨੇ ਸਿੱਖਾਂ ਨੂੰ ਹੁਕਮਨਾਮੇ ਭੇਜੇ ਕਿ ਹਥਿਆਰਬੰਦ ਹੋ ਕੇ ਜਲਦੀ ਹੀ ਉਹਨਾਂ ਵੱਲ ਆਉਣ। ਸਰਹੰਦ ਦੇ ਨਵਾਬ ਵਜ਼ੀਰ ਖਾਨ ਨੂੰ ਵੀ ਇਹ ਖ਼ਬਰ ਮਿਲ ਗਈ ਕਿ ਗੁਰੂ ਜੀ ਦੀਨੇ ਪਿੰਡ ਵਿੱਚ ਹਨ। ਗੁਰੂ ਜੀ ਦੀਨੇ ਪਿੰਡ ਵਿੱਚ ਕਾਫ਼ੀ ਸਮਾਂ ਠਹਿਰੇ। ਇਸ ਅਸਥਾਨ ਤੋਂ ਹੀ guru gobind singh ji ਨੇ ਮੁਗਲ ਬਾਦਸ਼ਾਹ ਔਰੰਗਜ਼ੇਬ ਨੂੰ ਫਾਰਸੀ ਭਾਸ਼ਾ ਵਿੱਚ ਜ਼ਫਰਨਾਮਾ ਲਿਖਿਆ ਅਤੇ ਭਾਈ ਦਇਆ ਸਿੰਘ ਦੇ ਹੱਥ ਔਰੰਗਜ਼ੇਬ ਤੱਕ ਪਹੁੰਚਾਇਆ। ਗੁਰੂ ਜੀ ਦੀ ਆਮਦ ਦੀ ਖ਼ਬਰ ਸੁਣ ਕੇ ਬਹੁਤ ਸਾਰੇ ਸਿੱਖ ਸ਼ਰਧਾਲੂ ਦੂਰ ਨੇੜੇ ਤੋਂ ਸੰਗਤ ਰੂਪ ਵਿੱਚ ਇੱਥੇ ਜੁੜਨ ਲੱਗੀ। ਧੰਨ ਧੰਨ ਦਸ਼ਮੇਸ਼ ਪਿਤਾ ਸ੍ਰੀ guru gobind singh ji। ਇਹ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਤਿਹਾਸ ਨਾਲ ਜੁੜੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।